ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੀਡੀਓ ਪਾਉਣ ਲੱਗੀ ਹਾਂ ਗਾਊਨ ਤੇ। ਇਹ ਹੈ ਨਾ ਮੇਰੇ ਵਿਆਹ ਦਾ ਗਾਊਨ ਪਿਆ ਹੈ, ਮੈਂ ਤੁਹਾਨੂੰ ਸਾਰਾ ਦਿਖਾ ਦਿੰਦੀ ਹਾਂ। ਜੇ ਕੋਈ ਵੀ ਤੁਹਾਡੇ ਨਿਗਾਹ ਦੇ ਵਿੱਚ ਕੋਈ ਵੀ ਲੋੜਵੰਦ ਹੋਵੇ ਤੇ ਉਹ ਲੈ ਸਕਦਾ। ਮੈਂ ਤੁਹਾਨੂੰ ਸਾਰਾ ਦਿਖਾਲਦੀ ਹਾਂ। ਆਹ ਦੇਖੋ, ਹੈਗਾ ਕਾਫੀ ਹੈਵੀ ਆ ਤੇ ਪਿਆ ਪਿਆ ਬੈੱਡ ਦੇ ਵਿੱਚ ਵੀ ਖਰਾਬ ਹੀ ਹੋਣ ਡਿਆ ਆ। ਇਹ ਕਿਹੜਾ ਹੁਣ ਦੂਜੀ ਵਾਰੀ ਪਾਉਣ ਨੂੰ ਜੀਅ ਨਹੀਂ ਕਰਦਾ ਹੈਗਾ, ਹੈਵੀ ਜ਼ਿਆਦਾ ਆ। ਤੇ ਇਹ ਪਾਇਆ ਵੀ ਬਰਾਈਡਲ ਜਿਹੜੀ ਮੈਰਿਜ ਵਾਲੀ ਕੁੜੀ ਹੁੰਦੀ, ਉਹ ਨਹੀਂ ਵਧੀਆ ਲੱਗਦਾ ਆਪਣੇ ਆਪ ਨੂੰ, ਤਾਂ ਹੁਣ ਔਡ ਲੱਗਦਾ ਆ ਕਿ ਪਾਇਆ ਜੀ ਆਪਣੇ ਆਪ ਨੂੰ ਸਹੀ ਜਿਹਾ ਨਹੀਂ ਲੱਗਦਾ ਹੈਗਾ। ਤੇ ਹੁਣ ਮੈਨੂੰ ਵੈਸੇ ਆਉਂਦਾ ਵੀ ਹੈ ਨਹੀਂ। ਉਹ ਕੋਈ ਗੱਲ ਨਹੀਂ ਹੈਗੀ, ਜਿੱਦਾਂ ਤੁਹਾਡਾ ਸਾਈਜ਼ ਆ ਉਹ ਸਾਈਜ਼ ਦੇ ਹਿਸਾਬ ਨਾਲ ਤੁਸੀਂ ਖਿਲਾ ਸਕਦੇ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਵਿੱਚੋਂ ਵੀ। ਉੱਦਾਂ ਤਾਂ ਇੰਨਾ ਕੁ ਆ, ਹੁਣ ਤਾਂ ਸ਼ਾਇਦ ਮੇਰੀਆਂ ਬਾਹਾਂ ਮਸੀਂ ਵੜਨ ਡਈਆਂ ਆ। ਤੇ ਆਹ ਦੇਖੋ, ਵਿੱਚ ਕਾਫੀ ਕੱਪੜਾ ਆ ਤੇ ਆਹ ਦੇ ਸਟਿਚ ਕਰਾਇਆ ਸੀਗਾ ਉਦੋਂ ਤੇ ਆਹ ਕਾਫੀ ਵਿੱਚ ਕੱਪੜਾ ਹੈਗਾ ਆ। ਤੁਸੀਂ ਖੋਲ੍ਹ ਵੀ ਸਕਦੇ ਆ ਜਿੰਨਾ ਜਿੰਨਾ ਦਿਲ ਕਰਦਾ ਆ, ਆਪਣੇ ਹਿਸਾਬ ਨਾਲ, ਆਪਣੇ ਸਾਈਜ਼ ਦੇ ਹਿਸਾਬ ਨਾਲ। ਤੇ ਸਾਰਾ ਉੱਦਾਂ ਹੀ ਤੁਹਾਨੂੰ ਪਤਾ ਇੱਕ ਵਾਰੀ ਚੀਜ਼ ਪਾਈ ਦੀ ਹੈ, ਮੁੜ ਕੇ ਉੱਦਾਂ ਦਾ ਉੱਦਾਂ ਹੀ ਪਿਆ ਆ। ਇੱਦਾਂ ਹੀ ਆਪਾਂ ਬੈੱਡ ਦੇ ਵਿੱਚ ਤਹਿ ਲਾ ਕੇ ਰੱਖਿਆ ਆ। ਮੈਂ ਤੁਹਾਨੂੰ ਵੀਡੀਓ ਵੀ ਪਾ ਦਿੰਦੀ ਹਾਂ ਜਿਹੜਾ ਜਦੋਂ ਮੈਂ ਵੇਅਰ ਕੀਤਾ ਸੀ। ਤੇ ਆਹ ਸਾਰਾ ਹੀ ਅੱਗੇ ਪਿੱਛੇ ਹੈਵੀ ਵੀ ਕਾਫੀ ਆ ਤੇ ਜਿੰਨਾ ਹੋ ਸਕਦਾ ਆ ਆਪਾਂ ਖੋਲ੍ਹ ਸਕਦੇ ਆ, ਵਿੱਚ ਕਾਫੀ ਕੱਪੜਾ ਆ ਤੇ ਉੱਚਾ ਨੀਵਾਂ ਵੀ ਜਿੰਨਾ ਕਰਾਉਣਾ ਕਰਾ ਸਕਦੇ ਆ। ਤੁਸੀਂ ਵੇਖ ਸਕਦੇ ਆ। ਇੱਕ ਵਾਰੀ ਮੈਂ ਕੋਈ ਗੱਲ ਨਹੀਂ ਲਾਗਿਓ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿੰਨੀ ਆ। ਤੇ ਬਾਹਾਂ ਵੀ ਆਪਣੀਆਂ ਪੂਰੀਆਂ ਆ, ਪਾਉਣੀਆਂ ਆ ਜਿੰਨੀਆਂ ਇੰਨੀਆਂ ਕੁ ਹੁੰਦੀਆਂ ਹੀ ਆ। ਤੇ ਦੁਪੱਟਾ ਵੀ ਤੁਹਾਨੂੰ ਨਾਲ ਦਿਖਾ ਦੀ, ਦੁਪੱਟਾ ਵੀ ਉੱਦਾਂ ਹੀ ਆ। ਇਹ ਵੀ ਕਾਫੀ ਹੈਵੀ ਆ, ਨੈੱਟ ਦੇ ਵਿੱਚ ਆ ਤੇ ਚਾਰੇ ਸਾਈਡ ਇੱਦਾਂ ਲੈਸ ਲੱਗੀ ਆ। ਕੋਈ ਵੀ ਲੋੜਵੰਦ ਹੋਵੇ ਤੇ ਤੁਸੀਂ ਲੈ ਸਕਦੇ ਆ, ਮੈਨੂੰ ਮੈਸੇਜ ਕਰ ਸਕਦੇ ਆ। ਆਹ ਤੁਸੀਂ ਪਾਇਆ ਦੇਖ ਸਕਦੇ ਆ ਤੇ ਇਹਦੀ ਟੋਟਲ ਲੈਂਥ ਹੈਗੀ ਆ 52, 51 ਤੋਂ 52 ਤੱਕ ਆ। ਤੇ ਆਪਣੇ ਹਿਸਾਬ ਨਾਲ ਵਿੱਚ ਕਾਫੀ ਕੱਪੜਾ ਹੈਗਾ, ਤੁਸੀਂ ਖੋਲ੍ਹ ਵੀ ਸਕਦੇ ਆ। ਜਿਹਨੂੰ ਵੀ ਜ਼ਰੂਰਤ ਹੋਵੇ ਤੇ ਮੈਨੂੰ ਮੈਸੇਜ ਕਰ ਦਿਓ। ਤੇ ਜੇ ਕੋਈ ਤੁਹਾਡੀ ਕੋਈ ਨਿਗਾਹ 'ਚ ਵੀ ਹੋਵੇ, ਕਿਸੇ ਨੂੰ ਜ਼ਰੂਰਤ ਹੋਵੇ ਤਾਂ ਲੈ ਸਕਦੇ। ਇੱਕੋ ਵਾਰੀ ਪਾਇਆ ਆ, ਕਈਆਂ ਨੂੰ ਹੁੰਦਾ ਹੈ, ਕਈ ਨਹੀਂ ਵੀ ਲੈ ਸਕਦੇ, ਤੇ ਇਹ ਤੁਸੀਂ ਲੈ ਸਕਦੇ ਆ। ਤੇ ਗਾਂਹ ਦੀ ਗਾਂਹ ਵੀਡੀਓ ਨੂੰ ਸ਼ੇਅਰ ਕਰ ਦਿਓ।
ਬਿਲਕੁਲ ਨਵਾਂ ਆ, ਇੱਦਾਂ ਦਾ ਇੱਦਾਂ ਹੀ ਪਿਆ ਆ। ਮੈਂ ਇੱਕੋ ਵਾਰੀ, ਤੁਹਾਨੂੰ ਪਤਾ ਹੈ ਵਿਆਹ ਵਾਲੇ ਦਿਨ ਹੀ ਆਪਾਂ ਪਾਈਦਾ, ਮੁੜ ਕੇ ਤਾਂ ਪਿਆ ਹੀ ਰਹਿੰਦਾ ਆ ਅਤੇ ਪਿਆ ਆ ਅਤੇ ਮੈਂ ਸੋਚਿਆ ਚਲੋ ਆਪਾਂ ਵੀਡੀਓ ਬਣਾ ਕੇ ਅਪਲੋਡ ਕਰ ਦਿੰਦੇ ਹਾਂ, ਕਿਸੇ ਦੇ ਕੰਮ ਆ ਜੇ ਕਿਸੇ ਨੇ ਲੈਣਾ ਹੋਊਗਾ ਤਾਂ ਲੈ ਲੈ ਸਕਦਾ ਆ। ਇਹ ਪਿਆ ਹੀ ਰਹਿਣਾ ਆ ਮੁੜ ਕੇ। ਹੁਣ ਤਾਂ ਤੁਹਾਨੂੰ ਪਤਾ ਗਾਂਹ ਦੀ ਗਾਂਹ ਕਲਰ ਅੱਜ ਕੱਲ੍ਹ ਹੋਰ ਚੱਲ ਪਏ ਆ। ਇਹ ਹੈਗਾ ਰੈੱਡ ਕਲਰ, ਟਮਾਟਰੀ ਕਲਰ ਨਹੀਂ ਜਿਹੜਾ ਹੁੰਦਾ, ਉਹ ਵਾਲਾ ਕਲਰ ਆ। ਅਤੇ ਆਹ ਨਾਲ ਦੁਪੱਟਾ ਵੀ ਪੂਰਾ ਚਾਰੋਂ ਸਾਈਡ ਤੋਂ ਕੱਢਿਆ ਆ, ਲੈਸ ਲੱਗੀ ਆ, ਸੈਂਟਰ 'ਚ ਵੀ ਕਢਾਈ ਹੋਈ ਹੈ, ਨੈੱਟ ਦਾ ਦੁਪੱਟਾ ਆ, ਬਹੁਤ ਹੀ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ ਆ, ਕਾਫੀ ਹੈਵੀ 'ਚ ਆ, ਗਾਊਨ ਵੀ ਹੈਵੀ ਆ, ਦੁਪੱਟਾ ਵੀ। ਅਤੇ ਤੁਹਾਨੂੰ ਇੱਕ ਵਾਰੀ ਬਾਹਰ ਵੀ, ਬਾਹਰ ਥੋੜ੍ਹਾ ਧੁੱਪ ਕਰਕੇ ਔਰੇਂਜ ਕਲਰ ਜਿਹਾ ਆਉਣ ਡਿਆ ਆ ਅਤੇ ਸਾਰਾ ਦੋਨੋਂ ਸਾਈਡ 'ਤੇ ਕੱਢਿਆ ਹੋਇਆ ਆ। ਜਿਹਨੂੰ ਵੀ ਜ਼ਰੂਰਤ ਹੋਵੇ ਮੈਨੂੰ ਮੈਸੇਜ ਕਰ ਦਿਓ ਅਤੇ ਆਪਾਂ ਉਹਨਾਂ ਨੂੰ ਦੇ ਦਾਂਗੇ। ਮੇਰੇ ਕੋਲ ਵੀ ਤਾਂ ਪਿਆ ਹੀ ਆ, ਇਹ ਪਏ ਦਾ ਕਿਹੜਾ ਕੋਈ ਫਾਇਦਾ ਆ, ਇੱਦਾਂ ਕੋਈ ਹੋਰ ਵੀ ਪਾ ਸਕਦਾ ਆ ਜਿਹਨੂੰ ਲੋੜ ਆ। ਉਦੋਂ ਇਹ ਆ ਕਿ ਆਪਣਾ ਲੈ ਲਿਆ। ਅੱਜ ਕੱਲ੍ਹ ਤੁਹਾਨੂੰ ਪਤਾ ਜ਼ਿਆਦਾਤਰ ਤਾਂ ਰੈਂਟ 'ਤੇ ਹੀ ਚੱਲਦੇ ਆ। ਇਹ 2018 'ਚ ਸਾਡੀ ਮੈਰਿਜ ਸੀ, ਉਦੋਂ ਦਾ ਆ। ਹੁਣ ਤਾਂ ਕਈ ਤਰ੍ਹਾਂ ਦੇ ਫਿੱਕੇ ਫੁੱਕੇ ਜਿਹੇ ਕਲਰ ਚੱਲ ਪਏ ਆ। ਉਦੋਂ ਇਹ ਫਿਰ ਘਰ ਦੇ ਕਹਿੰਦੇ ਹੁੰਦੇ ਕਿ ਲਾਲ ਸ਼ਗਨਾਂ ਦਾ ਰੰਗ ਹੁੰਦਾ ਆ, ਤਾਂ ਕਰਕੇ। ਅਤੇ ਆਹ ਚੁੰਨੀ ਵੀ ਚਾਰੋਂ ਸਾਈਡ ਕੱਢੀ ਪਈ ਹੈ। ਜਿਹਨੂੰ ਵੀ ਲੋੜ ਹੋਵੇ ਮੈਨੂੰ ਮੈਸੇਜ ਕਰ ਦਿਓ, ਜੇ ਕੋਈ ਤੁਹਾਡੀ ਨਿਗਾਹ 'ਚ ਹੋਵੇ ਤਾਂ ਵੀ।